जैसे ब्रेन है
जी,
सिर पे काफ़ी हुई, परंतु लकीली ब्रेन और स्कल इंटैक्ट रह गया, उससे जान बच गई। हाथों पे फ्रैक्चर है दोनों पे, काफ़ी उन्हें इलाज करके ऑर्थो लीडिंग यहाँ के आर्थोपेडिक सर्जन हैं, बहुत अच्छे से उनसे मैं समझा हूँ, अच्छे से उन्होंने इलाज करके परमानेंट कोई तरह की डिसेबिलिटी नहीं रहेगी।
जी।
He will be able to work normally. तो वो तो भगवान की कृपा से बच गए, हमला तो जानलेवा हुआ था। और I must appreciate कि यहाँ की जो लोकल अथॉरिटीज हैं, कमिश्नर हैं, उन्होंने मेडिकल का अच्छा तुरंत में अच्छी मेडिकल हॉस्पिटल में भेज दिया।
ਪਤਾ ਲੱਗਿਆ ਸੀਗਾ ਕਿ ਗਵਰਨਰ ਸਾਹਿਬ ਆ ਰਹੇ ਨੇ, ਕੀ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ? ਆਏ ਹੋ ਇੱਥੇ?
ਗਵਰਨਰ ਸਾਹਿਬ ਦਾ ਮੈਸੇਜ ਲੱਗਿਆ ਸੀਗਾ ਵੀ ਤੁਸੀਂ ਆ ਜਾਓ, ਜ਼ਿਲ੍ਹਾ ਪ੍ਰਸ਼ਾਸਨ ਚਾਹੁੰਦਾ ਸੀ। ਗਵਰਨਰ ਸਾਹਿਬ ਕਹਿੰਦੇ ਵੀ ਸਾਨੂੰ ਆ ਕੇ ਮਿਲ ਲਓ, ਤੇ ਪਰਿਵਾਰ ਦਾ ਮਤ ਸੀਗਾ ਵੀ ਜੇ ਗਵਰਨਰ ਅਸੀਂ ਆਪਣੇ ਜਿਹੜਾ ਮੇਰੇ ਉਹਨਾਂ ਦੀ ਵਾਈਫ ਦਾ ਮਤ ਸੀਗਾ ਵੀ ਮੇਰੇ ਹਸਬੈਂਡ ਘਾਇਲ ਪਏ ਨੇ, ਸੱਟਾਂ ਲੱਗੀਆਂ ਹੋਈਆਂ ਨੇ, ਹਸਪੀਟਲ ਨੇ, ਮੈਂ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ। ਜਾਂ ਗਵਰਨਰ ਸਾਹਿਬ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਆਉਣਾ ਤਾਂ ਹਸਪੀਟਲ ਆ ਸਕਦੇ ਨੇ।
ਜੀ।
ਤੇ ਗਵਰਨਰ ਸਾਹਿਬ ਚਲੇ ਗਏ ਨੇ, ਉਹਨਾਂ ਦੀ ਮਰਜ਼ੀ ਹੈ।
ਤੇ ਪਰਿਵਾਰ ਵਾਲੇ ਮਿਲਣ ਗਏ ਜੀ ਉੱਥੇ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ। ਕਹਿ ਰਹੇ ਜਿਸ ਔਰਤ ਦਾ ਘਰ ਵਾਲਾ ਹਸਪੀਟਲ ਪਿਆ ਹੋਵੇ, ਜਿਹਦੀਆਂ ਬਾਹਾਂ ਟੁੱਟੀਆਂ ਹੋਣ ਦੋਵੇਂ, ਜਿਹਦੇ ਸਿਰ ਤੇ ਸੱਟਾਂ ਵੱਜੀਆਂ ਹੋਣ, ਉਹ ਚੱਲ ਕੇ ਜਾਵੇ, ਜਾਂ ਜਿਹਨੂੰ ਦੁੱਖ ਲੱਗਦਾ, ਜੇ ਉਹਨੇ ਦੁੱਖ ਪ੍ਰਗਟ ਕਰਨਾ ਤਾਂ ਹਸਪੀਟਲ ਆ ਕੇ ਕਰ ਸਕਦਾ ਸੀ। ਗਵਰਨਰ ਸਾਹਿਬ ਦੀ ਜੋ ਸਾਨੂੰ ਮੈਸੇਜ ਲੱਗਿਆ ਵੀ ਉਹਨਾਂ ਦੀ ਸਿਹਤ ਨਹੀਂ ਅਲਾਓ ਕਰਦੀ ਸੀਗੀ, ਵੀ ਉਹ ਹਸਪੀਟਲ ਨਹੀਂ ਆ ਸਕਦੇ ਸੀਗੇ। ਇਹ ਹੁਣ ਤੁਸੀਂ ਗਵਰਨਰ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਹੋ।
आपको पहले मैसेज यहाँ आने का लगा था?
ਪਹਿਲਾਂ ਵੀ ਉਹਨਾਂ ਨੇ ਬੁਲਾਇਆ ਸੀਗਾ ਵੀ ਸਰਕਟ ਹਾਊਸ ਤੁਸੀਂ ਆ ਜਾਓ, ਵੀ ਉੱਥੇ ਗਵਰਨਰ ਸਾਹਿਬ ਨੇ ਤੁਹਾਨੂੰ ਬੁਲਾਇਆ, ਪਰਿਵਾਰ ਦੇ ਬੰਦੇ ਨੂੰ ਬੁਲਾਇਆ ਸੀ, ਪਰ ਉਹਨਾਂ ਦੇ ਪਰਿਵਾਰ ਨੇ ਬਿਲਕੁਲ ਸਾਫ਼ ਮਨਾ ਕਰਤਾ ਵੀ ਅਸੀਂ ਹਸਪੀਟਲ ਤੋਂ ਛੱਡ ਕੇ ਅਸੀਂ ਨਹੀਂ ਜਾਣਾ, ਵੀ ਮੇਰੇ ਪਤੀ ਹਸਪੀਟਲ 'ਚ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਵੀ ਮੈਂ ਛੱਡ ਕੇ ਨਹੀਂ ਜਾ ਸਕਦੀ।
तो सर ludhiana police ने अभी तक दो दोषियों में से एक को अभी नहीं पकड़ा, दूर है, तो उसके बारे में क्या कहेंगे?
ਪਰਿਵਾਰ
ਇਹ ਤਾਂ ludhiana ਪੁਲਿਸ ਕਮਿਸ਼ਨਰ ਸਾਹਿਬ ਵੀ ਦੱਸ ਸਕਦੇ, ਤੁਸੀਂ ਉਹਨਾਂ ਨੂੰ ਪੁੱਛੋ ਵੀ ਬਾਕੀ ਮੁਜਰਮ ਕਿਉਂ ਨਹੀਂ ਫੜੇ ਗਏ। ਮੈਂ ਕੀ ਦੱਸ ਸਕਦਾ ਇਹਦੇ ਬਾਰੇ? ਇਹ ਤਾਂ ਪੁਲਿਸ ਦੀ ਕਾਰਵਾਈ ਹੈ, ਪੁਲਿਸ ਕੀ ਕਰਦੀ ਹੈ ਪੁਲਿਸ ਨੇ ਦੇਖਣਾ। ਹਿੰਦੂ ਸੰਗਠਨ ਕੀ ਕਰਨਗੇ ਉਹ ਹਿੰਦੂ ਸੰਗਠਨ ਦੇਖਣਗੇ ਹੁਣ ਕੀ ਕਰਨਗੇ।
ਇਸ ਤੋਂ ਇਲਾਵਾ ਹੋਰ ਕੌਣ ਆਇਆ ਸੀਗਾ ਜੀ? ਗਵਰਨਰ ਸਾਹਿਬ ਤੋਂ ਪਹਿਲੇ ਵੀ ਹੋਰ ਕੋਈ ਆਇਆ ਸੀ? ਕੌਣ?
ਲక్ష్ਮੀਕਾਂਤ ਚਾਵਲਾ ਜੀ ਆਏ ਸੀਗੇ, ਪੁਰਾਣੇ ਸਾਡੇ ਲੀਡਰ ਨੇ, ਸਾਡੇ ਲੀਡਰ ਨੇ, ਸਾਡੀਆਂ ਮਾਤਾ ਜੀ ਨੇ, ਹਾਲ ਚਾਲ ਪੁੱਛਣ ਆਏ ਸੀ। ਅੱਤਵਾਦ ਝੇਲਿਆ ਉਹਨਾਂ ਨੇ, ਉਹਨਾਂ ਨੇ ਅੱਤਵਾਦ ਦਾ ਰੂਪ ਦੇਖਿਆ, ਉਹਨਾਂ ਨੇ ਅੱਤਵਾਦ ਦਾ ਆਹ ਵੀ ਰੂਪ ਦੇਖਿਆ, ਉਹਨਾਂ ਨੇ ਵੀਡੀਓ ਦੇਖੀ, ਉਹਨਾਂ ਨੇ ਦੁੱਖ ਪ੍ਰਗਟ ਕੀਤਾ ਵੀ ਇਦਾਂ ਵੀ ਮਾਰਕੱਟ ਹੁੰਦੀ ਹੈ, ਵੀ ਇਦਾਂ ਦਾ ਅੱਤਵਾਦ ਦੇ ਟਾਈਮ ਨਹੀਂ ਹੁੰਦਾ ਸੀਗਾ। ਭੇਡ ਬੱਕਰੀਆਂ ਦੀ ਤਰ੍ਹਾਂ ਵੱਢਣਾ, ਪਹਿਲਾਂ ਤਾਂ ਸੀਗਾ ਵੀ ਗੋਲੀ ਮਾਰਤੀ, ਬੰਦਾ ਉਸੇ ਲਈ ਮਰ ਜਾਂਦਾ ਸੀਗਾ, ਪਰ ਜਿਹੜਾ ਕੱਲ ਜਿਹੜਾ ਪਰਸੋਂ ਜਿਹੜਾ ਹਮਲਾ ਕੀਤਾ ਗਿਆ ਸੰਦੀਪ ਥਾਪਰ ਦੇ ਉੱਤੇ, ਜਿਸ ਹਿਸਾਬ ਨਾਲ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਦਾਂ ਤਾਂ ਭੇਡਾਂ ਕੱਟੀਆਂ ਨਹੀਂ ਜਾਂਦੀਆਂ, ਬੱਕਰੇ ਨਹੀਂ ਮਾਰੇ ਜਾਂਦੇ, ਜਿੱਦਾਂ ਦਾ ਸੰਦੀਪ ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕਾਨੂੰਨ ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ, ਸ਼ਰੇਆਮ ਹੀ।
तो अब उनकी हालत कैसे है?
ਸੀਰੀਅਸ ਹੈ। ਜਦ ਤੱਕ ਮੈਂ ਸਿੱਧੀ ਗੱਲ ਛੁੱਟੀ ਨਹੀਂ ਮਿਲ ਜਾਂਦੀ, ਜਦ ਤੱਕ 40-50 ਦਿਨ ਨਹੀਂ ਨਿਕਲ ਜਾਂਦੇ, ਮੈਂ ਨਹੀਂ ਮੰਨਦਾ ਵੀ ਉਹ ਸੰਦੀਪ ਥਾਪਰ ਸੇਫ ਹੈਗਾ। ਇਹ ਤਾਂ ਸਾਡੇ ਮੰਤਰੀ ਸਾਹਿਬ ਵੀ ਨਹੀਂ ਆਏ ਲੁਧਿਆਣੇ ਤੋਂ, ਸਾਡੇ ਸੰਤ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਨੇ, ਉਹ ਵੀ ਹਾਲ ਨਹੀਂ ਪੁੱਛਣ ਆਏ। ਇਹ ਤੋਂ ਪਤਾ ਲੱਗਦਾ ਵੀ ਚਿੰਤਾ ਕਿੰਨੀ ਹੈ। ਅਗਰ ਕੇਂਦਰ ਸਰਕਾਰ ਕਹਿੰਦੀ ਹੈ ਵੀ ਅਸੀਂ ਪੰਜਾਬੀਆਂ ਦੇ ਰਾਖੇ ਹਾਂ, ਅਸੀਂ ਪੰਜਾਬੀ ਹਿੰਦੂਆਂ ਦੇ ਰਾਖੇ ਹਾਂ, ਤਾਂ ਫਿਰ ਪੰਜਾਬ ਦੇ ਹਿੰਦੂਆਂ ਦੀ ਚਿੰਤਾ ਵੀ ਤਾਂ ਕਰਕੇ ਦਿਖਾਵੇ।
ਕੋਈ ਮੰਗ ਕੀ ਹੈ ਜੀ ਤੁਹਾਡੀ, ਕੀ ਅੱਗੇ ਆਉਣ ਵਾਲੇ ਸਮੇਂ 'ਚ?
ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ, ਸਾਫ਼ ਕਹਿ ਰਹੇ ਹਾਂ। ਸੰਦੀਪ ਥਾਪਰ ਦੇ ਹੋਏ ਹਮਲੇ ਦਾ ਨਿਆਂ ਮਿਲਣਾ ਚਾਹੀਦਾ।
डॉक्टरों से हमला तो हुआ है, किस्मत अच्छी थी, बच गए। जैसे ब्रेन है
जी।
सिर पे काफी हुई, परंतु लकीली ब्रेन और स्कल इंटैक्ट रह गया, उससे जान बच गई। हाथों पे फ्रैक्चर है दोनों, काफी उन्होंने इलाज करके और तो लीडिंग यहाँ के आर्थोपेडिक सर्जन हैं, बहुत अच्छे से उनसे मैं सलाह, अच्छे से उन्होंने इलाज करके परमानेंट कोई तरह की डिसेबिलिटी नहीं रहेगी। He will be able to work normally. तो वो तो भगवान की कृपा से बच गए। हमला तो जानलेवा हुआ था। और I must appreciate कि यहाँ की जो लोकल अथॉरिटीज हैं, कमिश्नर हैं, डीसी हैं, उन्होंने मेडिकल का अच्छा तुरंत में अच्छी मेडिकल हॉस्पिटल में भेज दिया।
ਪਤਾ ਲੱਗਿਆ ਸੀਗਾ ਕਿ ਗਵਰਨਰ ਸਾਹਿਬ ਆ ਰਹੇ ਨੇ, ਕੀ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ, ਆਏ ਹੋ ਇੱਥੇ?
ਗਵਰਨਰ ਸਾਹਿਬ ਦਾ ਮੈਸੇਜ ਲੱਗਿਆ ਸੀਗਾ ਵੀ ਤੁਸੀਂ ਆ ਜਾਓ, ਜ਼ਿਲ੍ਹਾ ਪ੍ਰਸ਼ਾਸਨ ਚਾਹੁੰਦਾ ਸੀ। ਗਵਰਨਰ ਸਾਹਿਬ ਕਹਿੰਦੇ ਵੀ ਸਾਨੂੰ ਆ ਕੇ ਮਿਲ ਲਓ, ਤੇ ਪਰਿਵਾਰ ਦਾ ਮਤ ਸੀਗਾ ਵੀ ਜੇ ਗਵਰਨਰ ਅਸੀਂ ਆਪਣੇ ਜਿਹੜਾ ਮੇਰੇ ਉਹਨਾਂ ਦੀ ਵਾਈਫ ਦਾ ਮਤ ਸੀਗਾ ਵੀ ਮੇਰੇ ਹਸਬੈਂਡ ਘਾਇਲ ਪਏ ਨੇ, ਸੱਟਾਂ ਲੱਗੀਆਂ ਹੋਈਆਂ ਨੇ, ਹਸਪੀਟਲ ਨੇ, ਮੈਂ ਉਹਨਾਂ ਨੂੰ ਛੱਡ ਕੇ ਨਹੀਂ ਜਾਣਾ। ਜਾਂ ਗਵਰਨਰ ਸਾਹਿਬ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਆਣਾ ਤਾਂ ਹਸਪੀਟਲ ਆ ਸਕਦੇ ਨੇ।
ਤੇ ਗਵਰਨਰ ਸਾਹਿਬ ਚਲੇ ਗਏ ਨੇ, ਉਹਨਾਂ ਦੀ ਮਰਜ਼ੀ ਹੈ।
ਤੇ ਪਰਿਵਾਰ ਵਾਲੇ ਮਿਲਣ ਗਏ ਜੀ ਉੱਥੇ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ। ਕਹਿ ਰਹੇ ਜਿਸ ਔਰਤ ਦਾ ਘਰ ਵਾਲਾ ਹਸਪੀਟਲ ਪਿਆ ਹੋਵੇ, ਜਿਹਦੀਆਂ ਬਾਹਾਂ ਟੁੱਟੀਆਂ ਹੋਣ ਦੋਵੇਂ, ਜਿਹਦੇ ਸਿਰ ਤੇ ਸੱਟਾਂ ਵੱਜੀਆਂ ਹੋਣ, ਉਹ ਚੱਲ ਕੇ ਜਾਵੇ? ਜਾਂ ਜਿਹਨੂੰ ਦੁੱਖ ਲੱਗਦਾ, ਜੇ ਉਹਨੇ ਦੁੱਖ ਪ੍ਰਗਟ ਕਰਨਾ ਤਾਂ ਹਸਪੀਟਲ ਆ ਕੇ ਕਰ ਸਕਦਾ ਸੀ। ਗਵਰਨਰ ਸਾਹਿਬ ਦੀ ਜੋ ਸਾਨੂੰ ਮੈਸੇਜ ਲੱਗਿਆ ਵੀ ਉਹਨਾਂ ਦੀ ਸਿਹਤ ਨਹੀਂ ਅਲਾਉ ਕਰਦੀ ਸੀਗੀ, ਵੀ ਉਹ ਹਸਪੀਟਲ ਨਹੀਂ ਆ ਸਕਦੇ ਸੀਗੇ। ਇਹ ਹੁਣ ਤੁਸੀਂ ਗਵਰਨਰ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਹੋ।
आपको पहले मैसेज यहाँ आने का लगा था?
ਪਹਿਲਾਂ ਵੀ ਉਹਨਾਂ ਨੇ ਬੁਲਾਇਆ ਸੀਗਾ ਵੀ ਸਰਕਟ ਹਾਊਸ ਤੁਸੀਂ ਆ ਜਾਓ, ਵੀ ਉੱਥੇ ਗਵਰਨਰ ਸਾਹਿਬ ਨੇ ਤੁਹਾਨੂੰ ਬੁਲਾਇਆ, ਪਰਿਵਾਰ ਦੇ ਬੰਦੇ ਨੂੰ ਬੁਲਾਇਆ ਸੀ, ਪਰ ਉਹਨਾਂ ਦੇ ਪਰਿਵਾਰ ਨੇ ਬਿਲਕੁਲ ਸਾਫ਼ ਮਨਾ ਕਰਤਾ ਵੀ ਅਸੀਂ ਹਸਪੀਟਲ ਤੋਂ ਛੱਡ ਕੇ ਅਸੀਂ ਨਹੀਂ ਜਾਣਾ, ਵੀ ਮੇਰੇ ਪਤੀ ਹਸਪੀਟਲ 'ਚ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਵੀ ਮੈਂ ਛੱਡ ਕੇ ਨਹੀਂ ਜਾ ਸਕਦੀ।
सर, ludhiana police ने अभी तक दो दोषियों में से एक को अभी नहीं पकड़ा, दूर है, तो उसके बारे में क्या कहेंगे?
ਇਹ ਤਾਂ ludhiana ਪੁਲਿਸ ਕਮਿਸ਼ਨਰ ਸਾਹਿਬ ਹੀ ਦੱਸ ਸਕਦੇ, ਤੁਸੀਂ ਉਹਨਾਂ ਨੂੰ ਪੁੱਛੋ ਵੀ ਬਾਕੀ ਮੁਜਰਮ ਕਿਉਂ ਨਹੀਂ ਫੜੇ ਗਏ। ਮੈਂ ਕੀ ਦੱਸ ਸਕਦਾ ਇਹਦੇ ਬਾਰੇ? ਇਹ ਤਾਂ ਪੁਲਿਸ ਦੀ ਕਾਰਵਾਈ ਹੈ, ਪੁਲਿਸ ਕੀ ਕਰਦੀ ਹੈ ਪੁਲਿਸ ਨੇ ਦੇਖਣਾ। ਹਿੰਦੂ ਸੰਗਠਨ ਕੀ ਕਰਨਗੇ, ਉਹ ਹਿੰਦੂ ਸੰਗਠਨ ਦੇਖਣਗੇ ਹੁਣ ਕੀ ਕਰਨਗੇ।
ਇਸ ਤੋਂ ਇਲਾਵਾ ਹੋਰ ਕੌਣ ਆਇਆ ਸੀਗਾ ਜੀ? ਗਵਰਨਰ ਸਾਹਿਬ ਤੋਂ ਪਹਿਲੇ ਵੀ ਹੋਰ ਕੋਈ ਆਇਆ ਸੀ?
ਲక్ష్ਮੀਕਾਂਤ ਚਾਵਲਾ ਜੀ ਆਏ ਸੀਗੇ, ਪੁਰਾਣੇ ਸਾਡੇ ਲੀਡਰ ਨੇ, ਸਾਡੀਆਂ ਮਾਤਾ ਜੀ ਨੇ। ਹਾਲ ਚਾਲ ਪੁੱਛਣ ਆਏ ਸੀ। ਅੱਤਵਾਦ ਝੇਲਿਆ ਉਹਨਾਂ ਨੇ, ਉਹਨਾਂ ਨੇ ਅੱਤਵਾਦ ਦਾ ਰੂਪ ਦੇਖਿਆ, ਉਹਨਾਂ ਨੇ ਅੱਤਵਾਦ ਦਾ ਆਹ ਵੀ ਰੂਪ ਦੇਖਿਆ, ਉਹਨਾਂ ਨੇ ਵੀਡੀਓ ਦੇਖੀ, ਉਹਨਾਂ ਨੇ ਦੁੱਖ ਪ੍ਰਗਟ ਕੀਤਾ ਵੀ ਐਦਾਂ ਵੀ ਮਾਰਕੁੱਟ ਹੁੰਦੀ ਹੈ, ਵੀ ਇਦਾਂ ਦਾ ਅੱਤਵਾਦ ਦੇ ਟਾਈਮ ਨਹੀਂ ਹੁੰਦਾ ਸੀਗਾ। ਭੇਡ ਬੱਕਰੀਆਂ ਦੀ ਤਰ੍ਹਾਂ ਵੱਢਣਾ, ਪਹਿਲਾਂ ਤਾਂ ਸੀਗਾ ਵੀ ਗੋਲੀ ਮਾਰਤੀ, ਬੰਦਾ ਉਸੇ ਵੇਲੇ ਮਰ ਜਾਂਦਾ ਸੀਗਾ, ਪਰ ਜਿਹੜਾ ਕੱਲ, ਜਿਹੜਾ ਪਰਸੋਂ ਜਿਹੜਾ ਹਮਲਾ ਕੀਤਾ ਗਿਆ ਸੰਦੀਪ ਥਾਪਰ ਦੇ ਉੱਤੇ, ਜਿਸ ਹਿਸਾਬ ਨਾਲ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਦਾਂ ਤਾਂ ਭੇਡਾਂ ਕੱਟੀਆਂ ਨਹੀਂ ਜਾਂਦੀਆਂ, ਬੱਕਰੇ ਨਹੀਂ ਮਾਰੇ ਜਾਂਦੇ, ਜਿੱਦਾਂ ਦਾ ਸੰਦੀਪ ਥਾਪਰ ਨੂੰ ਮਾਰਨ ਦੀ ਕੋਸ਼ਿਸ਼
ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ, ਸ਼ਰੇਆਮ ਹੀ।
ਸੀਰੀਅਸ ਹੈ, ਚਾਹੇ ਸਿੱਧੀ ਗੱਲ ਛੁੱਟੀ ਨਹੀਂ ਮਿਲ ਜਾਂਦੀ ਜਦ ਤੱਕ ਚੱਲ ਜਾਂਦੇ। ਮੈਂ ਨਹੀਂ ਮੰਨਦਾ ਥਾਪਰ ਸੇਫ ਹੈਗਾ। ਨਹੀਂ ਆਏ ਲੁਧਿਆਣੇ ਤੋਂ ਸਾਡੇ ਸੰਤ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਨੇ, ਉਹ ਵੀ ਹਾਲ ਨਹੀਂ ਪੁੱਛਣ ਆਏ। ਇਹ ਤੋਂ ਪਤਾ ਲੱਗਦਾ ਵੀ ਚਿੰਤਾ ਕਿੰਨੀ ਹੈ। ਅਗਰ ਕੇਂਦਰ ਸਰਕਾਰ ਕਹਿੰਦੀ ਹੈ ਵੀ ਅਸੀਂ ਪੰਜਾਬੀਆਂ ਦੇ ਰਾਖੇ ਹਾਂ, ਅਸੀਂ ਪੰਜਾਬੀ ਹਿੰਦੂਆਂ ਦੇ ਰਾਖੇ ਹਾਂ, ਤਾਂ ਫਿਰ ਪੰਜਾਬ ਦੇ ਹਿੰਦੂਆਂ ਦੀ ਚਿੰਤਾ ਵੀ ਤਾਂ ਕਰਕੇ ਦਿਖਾਵੇ।
ਕੋਈ ਮੰਗ ਕੀ ਹੈ ਜੀ ਤੁਹਾਡੀ, ਕੀ ਅੱਗੇ ਆਉਣ ਵਾਲੇ ਸਮੇਂ?
ਨਿਆਂ ਮਿਲਣਾ ਚਾਹੀਦਾ, ਨਿਆਂ ਮਿਲਣਾ ਚਾਹੀਦਾ, ਸਾਫ਼ ਕਹਿ ਰਹੇ ਹਾਂ। ਸੰਦੀਪ ਥਾਪਰ ਦੇ ਹੋਏ ਹਮਲੇ ਦਾ ਨਿਆਂ ਮਿਲਣਾ ਚਾਹੀਦਾ।
डॉक्टरों से।